Hello Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ missi roti. ਇਹ ਆਪਾਂ ਤਿੰਨ ਕੌਲੀਆਂ ਆਪਾਂ ਆਟੇ ਦੀਆਂ ਲਈਆਂ ਜੀ, ਇਹ ਇੱਕ ਕੌਲੀ ਆਪਾਂ ਬੇਸਣ ਦੀ ਲਈ ਹੈ ਜੀ। ਤਿੰਨ ਹਿੱਸੇ ਆਟੇ ਦੇ ਲਏ ਆ ਤੇ ਚੌਥਾ ਹਿੱਸਾ ਆਪਾਂ ਬੇਸਣ ਦਾ ਲਿਆ। ਇਹ ਆਪਾਂ ਬਰੀਕ ਮਿਰਚਾਂ ਕੱਟ ਲਈਆਂ। ਇਹ ਆਪਾਂ ਦੋ ਪਿਆਜ਼ ਲਏ ਆ, ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਇਹ ਆਪਾਂ ਧਨੀਏ ਨੂੰ ਕੱਟ ਲਿਆ ਜੀ। ਹੁਣ ਆਪਾਂ ਇਹ ਪਿਆਜ਼ ਕੱਦੂਕਸ਼ ਕਰ ਲਾਂਗੇ। ਇਹਨੂੰ ਆਪਾਂ ਬਰੀਕ ਸਾਈਜ਼ ਨਾਲ ਕੱਦੂਕਸ਼ ਕਰ ਸਕਦੇ, ਮੋਟੇ ਨਾਲ ਵੀ ਕਰ ਸਕਦੇ, ਆਪਾਂ ਬਰੀਕ ਵਾਲੀ ਸਾਈਡ ਕਰ ਲਾਂਗੇ। ਇਹ ਆਟੇ ਨੂੰ ਤੇ ਬੇਸਣ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਮਿਕਸ ਕਰ ਲਿਆ ਜੀ। ਹੁਣ ਆਪਾਂ ਇਹ 'ਚ ਆਪਾਂ ਧਨੀਆ ਪਾ ਲਾਂਗੇ, ਇਹ ਬਰੀਕ ਕੱਟੀਆਂ ਹੋਈਆਂ ਮਿਰਚਾਂ ਪਾ ਲਾਂਗੇ ਜੀ, ਇਹ ਆਪਾਂ ਪਿਆਜ਼ ਪਾ ਲਾਂਗੇ। ਇਹਨਾਂ ਨੂੰ ਆਪਾਂ ਮਿਲਾ ਲਿਆ ਚੰਗੀ ਤਰ੍ਹਾਂ। ਹੁਣ ਇਹ ਆਪਾਂ 3-4 ਚਮਚੇ ਦੇਸੀ ਘਿਓ ਦੇ ਲਏ ਆ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਸਵਾਦ ਅਨੁਸਾਰ ਆਪਾਂ ਨਮਕ ਪਾ ਲਾਂਗੇ ਜੀ। ਅੱਧਾ ਚਮਚਾ ਆਪਾਂ ਪਾ ਲਾਂਗੇ ਲਾਲ ਮਿਰਚ ਦਾ। ਥੋੜ੍ਹੀਆਂ ਜਿਹੀਆਂ ਆਪਾਂ ਹਰੀਆਂ ਵੀ ਪਾਈਆਂ ਹੋਈਆਂ। ਦੋ ਕੁ ਚੁਟਕੀਆਂ ਆਪਾਂ ਹਲਦੀ ਪਾਊਡਰ ਦੀਆਂ ਪਾ ਲਾਂਗੇ। ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਫਿਰ ਆਪਾਂ ਇਹਦਾ ਇੱਕ ਡੋ ਤਿਆਰ ਕਰਾਂਗੇ। ਆਟੇ ਨੂੰ ਚੰਗੀ ਤਰ੍ਹਾਂ ਫਿਰ ਗੁੰਨ ਲਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਲਾਂਗੇ। ਇਹ ਰੋਟੀਆਂ ਆਪਾਂ ਪਾਣੀ ਹੱਥ ਦੀਆਂ ਬਣਾਵਾਂਗੇ ਜੀ, ਇਹ ਬਹੁਤ ਹੀ ਟੇਸਟੀ ਬਣਦੀਆਂ। ਤਵੇ ਤੇ ਬਣਾਵਾਂਗੇ ਆਪਾਂ ਪਾਣੀ ਹੱਥ ਦੀਆਂ ਰੋਟੀਆਂ। ਇਹ missi roti ਬਹੁਤ ਹੀ ਟੇਸਟੀ ਬਣਦੀ ਹੈ ਜੀ ਇਸ ਤਰ੍ਹਾਂ।
ਆਪਣਾ missi roti ਦਾ ਆਟਾ ਬਣ ਕੇ ਤਿਆਰ ਹੈ ਜੀ। ਇਹ ਆਪਾਂ ਇੰਨਾ ਕੁ ਸੌਫਟ ਰੱਖਿਆ ਹੈ ਇਹਨੂੰ, ਨਾ ਆਪਾਂ ਜ਼ਿਆਦਾ ਸਖਤ ਰੱਖਿਆ, ਨਾਰਮਲ ਜਿਹਾ ਰੱਖਿਆ ਜੀ। ਹੁਣ ਆਪਾਂ ਇਹਨੂੰ 5 ਮਿੰਟ ਢੱਕ ਕੇ ਰੈਸਟ ਤੇ ਰੱਖ ਦਾਂਗੇ। ਹੁਣ ਆਪਾਂ ਬਣਾਵਾਂਗੇ ਜੀ missi roti. ਇਹਦੇ ਵਾਸਤੇ ਆਪਾਂ ਪੇੜਾ ਲੈ ਲਾਂਗੇ। ਪੇੜਾ ਤੁਸੀਂ ਆਪਦੇ ਹਿਸਾਬ ਨਾਲ ਜਿੰਨੀ ਕੁ ਮੋਟੀ ਰੱਖਣੀ ਹੈ, ਪਤਲੀ ਰੱਖਣੀ ਹੈ, ਉਸ ਹਿਸਾਬ ਨਾਲ ਪੇੜਾ ਲੈ ਲਿਓ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਇਹ ਰੋਟੀ ਆਪਾਂ ਪਾਣੀ ਹੱਥ ਦੀ ਬਣਾਵਾਂਗੇ ਜੀ। ਆਪਾਂ ਇੱਕ ਸਾਈਡ ਤੇ ਇਸ ਤਰ੍ਹਾਂ ਪਾਣੀ ਲਾ ਲਾਂਗੇ। ਇਸ ਤਰ੍ਹਾਂ ਇਹ ਰੋਟੀ ਬਹੁਤ ਹੀ ਟੇਸਟੀ ਬਣਦੀ ਹੈ ਜੀ, ਬਿਲਕੁਲ tandoori roti ਵਰਗਾ ਸਵਾਦ ਆਉਂਦਾ ਜੀ। ਹੁਣ ਆਪਾਂ ਇਹਨੂੰ ਉਹ ਸਾਈਡ ਤਵੇ ਤੇ ਪਾ ਦਾਂਗੇ। ਉਧਰੋਂ ਆਪਣਾ ਰੋਟੀ ਨੂੰ ਥੋੜਾ ਜਿਹਾ ਸੇਕ ਲੱਗ ਗਿਆ ਜੀ। ਹੁਣ ਆਪਾਂ ਤਵੇ ਨੂੰ ਉਲਟਾ ਕਰਕੇ ਇਸ ਤਰ੍ਹਾਂ ਇਹਨੂੰ ਸੇਕ ਲਾਂਗੇ ਰੋਟੀ ਨੂੰ। ਇਸ ਤਰ੍ਹਾਂ ਆਪਾਂ ਦੂਜੀ ਸਾਈਡ ਇਹਨੂੰ ਰਾੜ ਲਾਂਗੇ। ਆਪਣੀ ਰੋਟੀ ਬਿਲਕੁਲ ਰੜ ਕੇ ਤਿਆਰ ਹੈ ਜੀ। ਦੇਖੋ ਜੀ, ਬਿਲਕੁਲ ਤੰਦੂਰ ਵਾਂਗੂ ਬਣੀ ਹੈ ਰੋਟੀ ਆਪਣੀ। ਹੁਣ ਆਪਾਂ ਇਹਨੂੰ ਦੇਸੀ ਘਿਓ ਨਾਲ ਚੋਪੜ ਦਾਂਗੇ ਚੰਗੀ ਤਰ੍ਹਾਂ। ਆਪਾਂ ਦੂਸਰੀ ਰੋਟੀ ਵੇਲ ਲਈ ਹੈ ਜੀ। ਹੁਣ ਆਪਾਂ ਇਹਦੇ ਤੇ ਸਾਰੀਆਂ ਸਾਈਡਾਂ ਤੇ ਪਾਣੀ ਲਾ ਦਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਪਾਣੀ ਲਾਤਾ। ਹੁਣ ਇਹ ਪਾਣੀ ਵਾਲੀ ਸਾਈਡ ਆਪਾਂ ਤਵੇ ਉੱਪਰ ਪਾ ਦਾਂਗੇ। ਇਸੇ ਤਰ੍ਹਾਂ ਹੀ ਹੁਣ ਆਪਾਂ ਇਹਨੂੰ ਉਲਟਾ ਕਰ ਲਾਂਗੇ ਤਵੇ ਨੂੰ, ਇਸ ਤਰ੍ਹਾਂ ਰਾੜ ਲਾਂਗੇ, ਬਿਲਕੁਲ ਤੰਦੂਰ ਵਰਗੀ ਬਣੂਗੀ। ਆਪਣੀ tandoori roti ਬਣ ਕੇ ਤਿਆਰ ਹੈ ਜੀ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲਈਆਂ ਜੀ।
tandoori roti ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ। ਜੇਕਰ ਤੁਹਾਨੂੰ ਤੰਦੂਰ ਤੇ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ ਤਾਂ ਬਿਲਕੁਲ tandoori roti ਵਾਲਾ ਟੇਸਟ ਆਊਗਾ। ਇਸ ਤਰ੍ਹਾਂ ਤੁਸੀਂ ਜ਼ਰੂਰ ਟਰਾਈ ਕਰਕੇ ਦੇਖੋ, ਬਹੁਤ ਹੀ ਸੌਖੇ ਤਰੀਕੇ ਨਾਲ ਅਣਜਾਣ ਤੋਂ ਅਣਜਾਣ ਵੀ ਬਣਾ ਸਕਦਾ। ਦੂਜੀ ਸਾਈਡ ਇਸ ਤਰ੍ਹਾਂ ਤਵਾ ਪਲਟਾ ਕੇ ਸੇਕੀ ਚੱਲਿਓ। ਆਪਣੀ ਰੋਟੀ ਸੇਕ ਗਈ, ਸਾਰੀਆਂ ਰੋਟੀਆਂ ਆਪਣੀਆਂ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਦੇਸੀ ਘਿਓ ਨਾਲ ਚੰਗੀ ਤਰ੍ਹਾਂ ਚੋਪੜਦੇ ਹਾਂ। ਆਪਣੀ tandoori missi roti ਬਣ ਕੇ ਤਿਆਰ ਆ ਜੀ। ਇਹ ਆਪਾਂ ਤਵੇ ਤੇ tandoori roti ਬਣਾਈ ਹੈ ਜੀ ਪਾਣੀ ਹੱਥ ਦੀ। ਇਹ ਬਹੁਤ ਹੀ ਟੇਸਟੀ ਬਣਦੀ ਆ। ਇਹ ਪਿਆਜ਼ ਤੇ ਅੰਬ ਦੇ ਅਚਾਰ ਤੇ ਦਹੀਂ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੁਸੀਂ ਇਹ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।